ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਭਾਰਤ ਦੇ ਸਾਬਕਾ ਪ੍ਰਧਾਨ ਮੰਤਰੀ ਡਾ. ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਉਣ ਦੇ ਫੈਸਲੇ ਨੂੰ ਮੁਲਤਵੀ ਕਰ ਦਿੱਤਾ ਹੈ। ਇਸ ਮਾਮਲੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਮੁੜ ਵਿਚਾਰ ਕੀਤਾ ਜਾਵੇਗਾ। ਪਹਿਲਾਂ ਡਾ. ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਉਣ ਦਾ ਫੈਸਲਾ ਕੀਤਾ ਗਿਆ ਸੀ, ਪਰ ਵੱਖ-ਵੱਖ ਧਿਰਾਂ ਵੱਲੋਂ ਇਤਰਾਜ਼ ਆਉਣ ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਇਸ ਮਾਮਲੇ ਨੂੰ ਫਿਲਹਾਲ ਮੁਲਤਵੀ ਰੱਖਣ ਦਾ ਆਦੇਸ਼ ਦਿੱਤਾ ਹੈ। ਦੱਸਿਆ ਜਾਂਦਾ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਅਤੇ ਦਲ ਖਾਲਸਾ ਸਮੇਤ ਕੁਝ ਹੋਰ ਸਿੱਖ ਜਥੇਬੰਦੀਆਂ ਨੇ ਡਾ. ਮਨਮੋਹਨ ਸਿੰਘ ਦੀ ਤਸਵੀਰ ਕੇਂਦਰੀ ਸਿੱਖ ਅਜਾਇਬ ਘਰ ਵਿੱਚ ਲਗਾਉਣ ਦਾ ਵਿਰੋਧ ਕੀਤਾ ਹੈ।
ਦੇਖੋ, ਭਾਈ ਬਲਵੰਤ ਸਿੰਘ ਜੀ ਰਾਜੋਆਣਾ, ਉਹਨਾਂ ਨੇ ਮੈਨੂੰ ਵੀ ਇੱਕ ਚਿੱਠੀ, ਕਿਉਂਕਿ ਚਿੱਠੀ ਤਾਂ 5-6 ਦਿਨ ਦੀ ਲਿਖੀ ਆ, ਮੇਰਾ ਕੱਲ੍ਹ ਸਾਡੀ ਭੈਣ ਕਮਲਦੀਪ ਕੌਰ ਨੇ ਉਹ ਰਿਲੀਜ਼ ਕੀਤੀ ਆ, ਤੇ ਅਸੀਂ ਅੱਜ ਇਹ ਫੈਸਲਾ ਵੀ ਕੀਤਾ ਕਿ ਇਹਨੂੰ ਅਸੀਂ ਮੁੜ ਵਿਚਾਰਾਂਗੇ ਇਸ ਫੈਸਲੇ ਨੂੰ। ਦੇਖੋ, ਤਾਕਤ ਨਾ ਵਰਤੋ, ਕਿਉਂਕਿ ਤਾਕਤ ਦਾ ਕਦੇ, ਇਹਦਾ ਤਾਕਤ ਪਵਿੱਤਰ ਆ, ਤਾਕਤ ਦਾ ਕਦੇ ਵੀ ਨਹੀਂ ਕਿਸੇ ਨਾਲ ਭਿੜਦੇ। ਮੇਰੇ ਵਰਗੇ ਕਈ ਵਾਰੀ ਹੁੰਦੇ ਥੋੜ੍ਹੇ ਬਹੁਤੇ ਜਿਹੜੇ ਸਰੀਰ ਕਰਕੇ ਭਿੜਦੇ, ਪਰ ਕੋਈ ਨਹੀਂ, ਇਹ ਕਿਉਂਕਿ ਸੁਭਾਅ ਆ ਤੇ ਕਈ ਵਾਰੀ ਐਵੇਂ ਦੇ ਹੋ ਜਾਂਦੇ, ਪਰ ਯਤਨ ਕਰ ਰਿਹਾ ਭਈ ਇਹ ਜਿਹੜਾ ਥੋੜ੍ਹਾ ਬਹੁਤਾ ਆਪਸ ਵਿੱਚ ਟਕਰਾਅ ਆ ਸਰੀਰਾਂ ਦਾ, ਉਹ ਜਿਹੜਾ ਆ ਉਹ ਘੱਟ ਕੀਤਾ ਜਾਵੇ। ਜਿਹੜੇ ਹੁਣ ਕਿਉਂਕਿ ਅਕਾਲ ਤਖਤ ਦੇ ਦੇਖੋ ਇੱਕ ਨਿਯਮ ਆ, ਇੱਕ ਵਿਧਾਨ ਆ, ਇੱਕ ਵਿਧੀ ਆ, ਜਿਹੜਾ ਵੀ ਆ ਕੇ ਉੱਥੇ ਨਤਮਸਤਕ ਹੋ ਜਾਂਦਾ, ਆਪਣੇ ਪੁਰਾਣੇ ਕੀਤੇ ਕੋਈ ਵੀ ਹੋਵੇ, ਉਹ ਜਿਹੜੇ ਆ ਕੇ ਸਮਰਪਿਤ ਹੋ ਕੇ ਕਹਿੰਦੇ ਉਹਨੂੰ ਆਪਾਂ ਕਨਫੈਸ਼ਨ ਕਰ ਲਿਆ, ਤੇ ਫਿਰ ਉਦੋਂ ਬਾਅਦ ਸਤਿਗੁਰ ਜੀ ਪਾਵਨ ਤੇ ਪਵਿੱਤਰ ਕਰਕੇ ਵੀ ਉਹਨੂੰ ਭੇਜਦੇ ਆ। ਸੋ ਅਕਾਲ ਤਖਤ ਮਹਾਨ ਹੈ, ਆਪਾਂ ਰੋਜ਼ ਪੜ੍ਹਦੇ ਵੀ ਹਾਂ ਤੇ ਗਾਉਂਦੇ ਵੀ ਹਾਂ। ਮਹਾਨ ਇਸ ਕਰਕੇ ਆ, ਸਿੱਖ ਦਾ ਅਕਾਲ ਤਖਤ ਤੋਂ ਬਗੈਰ ਗੁਜ਼ਾਰਾ ਨਹੀਂ, ਤੇ ਜਿਹੜੇ ਫਿਰ ਕੁਝ ਸਮੇਂ ਲਈ ਲਾਂਭੇ ਹੁੰਦੇ ਆ, ਉਹਨਾਂ ਨੂੰ ਫਿਰ ਆਉਣਾ ਹੀ ਪੈਂਦਾ। ਇਹ ਸਾਡਾ ਸਿਧਾਂਤ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਸਾਨੂੰ ਬਖਸ਼ੀ। ਮੈਂ ਕਹਿ ਹਟਿਆ, ਦੇਖੋ ਬਾਰ-ਬਾਰ ਆਪਾਂ ਗੱਲ ਤੇ ਫੋਕਸ, ਜਿਹੜੀ ਗੱਲ ਹੀ ਮੁੱਕ ਗਈ। ਦੇਖੋ, ਕਿਉਂਕਿ ਜੇ ਪੰਥ ਤੋਂ ਕੋਈ ਆਦੇਸ਼ ਹੋਇਆ ਸੀ ਜਾਰੀ ਉਹਨਾਂ ਨੂੰ, ਉਹ ਨਹੀਂ ਆ ਕੇ ਹੁਣ ਆਪਣਾ ਸਾਰਾ ਕੁਝ ਮੰਨ ਲਿਆ, ਲਿਖਤੀ ਵੀ ਮੰਨ ਲਿਆ ਤੇ ਜ਼ਬਾਨ ਨਾਲ ਵੀ ਮੰਨ ਲਿਆ, ਤੇ ਫਿਰ ਹੁਣ ਅਕਾਲ ਤਖਤ ਵੱਲੋਂ ਜਿਹੜੇ ਕਾਰਵਾਈ ਹੋ ਜਾਵੇ, ਸਿੱਖ ਦਾ ਫਰਜ਼ ਨਹੀਂ ਬਣਦਾ ਕੋਈ।